ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ ਅਸ਼ਵਨੀ ਕੁਮਾਰ ਸੋਨੀ, Mansa Parchar Company ਚੈਨਲ ਤੋਂ। ਆਪਣਾ YouTube, Instagram ਤੇ Facebook ਤੇ ਚੈਨਲ ਹੈ ਜੀ। ਅਸੀਂ ਇੱਕ ਵੀਡੀਓ ਪਾਈ ਸੀ ਜੀ ਆਪਣੇ Mansa Parchar Company ਚੈਨਲ ਤੇ। ਇਹ ਨੇ ਜੀ ਵਿਕਾਸ ਕੁਮਾਰ ਬੱਬੂ ਦਾਨੇਵਾਲੀਆ ਜੀ। ਇਹਨਾਂ ਦੀ ਵੀਡੀਓ ਅਸੀਂ ਅਕਸਰ 10-15 ਦਿਨਾਂ 'ਚ ਇੱਕ ਵੀਡੀਓ ਪਾ ਦਿੰਦੇ ਆ, ਜਿਵੇਂ ਕਿਸੇ ਕੋਠੀ ਦੀ ਪਾਤੀ, ਕਿਤੇ ਕੋਠੀ ਬਣੀ ਹੈ, ਇਹਨਾਂ ਦਾ ਸਮਾਨ ਗਿਆ ਹੈ। ਆਲ ਪੰਜਾਬ ਦੇ ਵਿੱਚ ਇਹਨਾਂ ਦਾ ਸਮਾਨ ਜਾਂਦਾ ਰਹਿੰਦਾ ਕੋਠੀਆਂ ਦੇ ਵਿੱਚ, ਤੇ ਅਸੀਂ ਕੋਠੀਆਂ ਦੀ ਵੀਡੀਓ ਪਾਉਂਦੇ ਆ ਤੇ ਸ਼ੋਰੂਮ ਦੀ ਵੀ ਪਾਉਂਦੇ ਆ। ਪਿਛਲੀ ਵੀਡੀਓ ਨੂੰ ਦੇਖ ਕੇ ਸਰਦਾਰ ਕੁਲਦੀਪ ਸਿੰਘ ਜੀ ਇਹਨਾਂ ਕੋਲ ਸਮਾਨ ਲੈਣ ਆਏ ਸੀ। ਪਹਿਲਾਂ ਇੱਕ ਕੋਠੀ ਇਹਨਾਂ ਨੇ ਤਿਆਰ ਕੀਤੀ ਹੈ ਤੇ ਦੂਜੀ ਕੋਠੀ ਦਾ ਸਮਾਨ ਬਾਹਰ ਗੱਡੀਆਂ ਦੇ ਵਿੱਚ ਲੋਡ ਹੋ ਰਿਹਾ ਹੈ। ਤੁਹਾਨੂੰ ਸਮਾਨ ਵੀ ਦਿਖਾਵਾਂਗੇ। ਕੋਠੀ ਦਾ ਇਹਨਾਂ ਨੇ ਸਮਾਨ ਲਿਆ ਜੀ, ਇਮਾਰਤੀ ਲੱਕੜ, ਚੁਗਾਠਾਂ, ਪਲਾਈਆਂ, ਮਾਈਕਾ, ਸਨਮਾਈਕਾ, ਬਾਕੀ ਜਿੰਨਾ ਵੀ ਡੈਕੋਰੇਸ਼ਨ ਦਾ ਸਮਾਨ ਹੈ ਸਾਰਾ ਲੈ ਕੇ ਗਏ ਨੇ। ਬਾਕੀ ਅਸੀਂ ਗੱਲ ਕਰਾਂਗੇ ਜਿਹੜੇ ਸ਼ੋਰੂਮ ਦੇ ਓਨਰ ਨੇ ਜੀ, ਵਿਕਾਸ ਕੁਮਾਰ ਬੱਬੂ ਦਾਨੇਵਾਲੀਆ। ਹਾਂਜੀ ਸਰ, ਕੀ ਹਾਲ ਚਾਲ ਹੈ?
ਬਹੁਤ ਵਧੀਆ ਸਰ, ਤੁਸੀਂ ਸੁਣਾਓ ਜੀ।
ਵਧੀਆ ਸਰ। ਅਸੀਂ ਪਿਛਲੇ ਦਿਨੀ ਆਪਦੇ ਚੈਨਲ ਤੇ ਤੁਹਾਡੀ ਵੀਡੀਓ ਪਾਈ ਸੀ।
ਜੀ ਸਰ।
ਜਿਵੇਂ ਕਿ ਤੁਸੀਂ ਦੱਸਿਆ ਵੀ ਸਰਦਾਰ ਕੁਲਦੀਪ ਸਿੰਘ ਜੀ ਦਲੇਲ ਸਿੰਘ ਵਾਲੇ ਤੋਂ ਨੇ।
ਜੀ ਜੀ।
ਮੀਆਂ ਸਿੰਘ ਵਾਲੇ ਪਹਿਲਾਂ ਇਹਨਾਂ ਨੇ ਇੱਕ ਕੋਠੀ ਪਾਈ ਸੀਗੀ।
ਬਿਲਕੁਲ ਜੀ, ਬਿਲਕੁਲ।
ਉਹਦਾ ਵੀ ਸਮਾਨ ਸਾਰਾ ਤੁਹਾਡੇ ਤੋਂ ਗਿਆ ਸੀ।
ਬਿਲਕੁਲ ਜੀ, ਬਿਲਕੁਲ।
ਹੁਣ ਇਹ ਦੂਜੀ ਕੋਠੀ ਵਾਸਤੇ ਸਮਾਨ ਲੈਣ ਆਏ ਨੇ।
ਹਾਂਜੀ, ਬਿਲਕੁਲ ਜੀ। ਇਹ ਇਹਨਾਂ ਦੀ ਰਿਸ਼ਤੇਦਾਰਾਂ ਦੀ ਕੋਠੀ ਹੈ ਜੀ।
ਜੀ।
ਮੀਆਂ ਸਿੰਘ ਵਾਲਾ ਖੀਵਾ।
ਜੀ।
ਤੇ ਪਹਿਲਾਂ ਇਹਨਾਂ ਦਾ ਪਿੰਡ ਹੈਗਾ ਦਲੇਰ ਵਾਲਾ ਜੀ।
ਠੀਕ ਹੈ।
ਆਪਣੇ ਝਨੀਰ ਕੋਲ ਦਲੇਰ ਵਾਲਾ। ਉਹ ਸਾਰਾ ਮਤਲਬ ਕਿ ਕੋਠੀ ਦੇ ਵਿੱਚ ਕਾਬੋਰਡਾਂ ਦਾ ਸਮਾਨ ਜੀ, ਕਿਚਨ ਦਾ ਸਮਾਨ ਆ, ਕਿਚਨ ਦੀ ਐਕਸੈਸਰੀ ਵਗੈਰਾ, ਪਲਾਈਬੋਰਡ, ਕੁੰਡੇ ਕਬਜੇ, ਯਾਨੀ ਕਿ ਆਲਮੋਸਟ ਸਾਰਾ ਕੁਝ ਆਪਣੇ ਤੋਂ ਗਿਆ ਜੀ ਇਹਨਾਂ ਦਾ।
ਜੀ।
ਔਰ ਬਹੁਤ ਹੀ ਜੈਨੂਇਨ ਪ੍ਰਾਈਸ ਤੇ ਬਹੁਤ ਹੀ ਵਧੀਆ ਕੁਆਲਿਟੀ ਦਾ ਮਾਲ ਇਹਨਾਂ ਨੇ ਲਾਇਆ ਹੈਗਾ ਜੀ।
ਜੀ।
ਹਾਂਜੀ, ਤੇ ਬਾਕੀ ਹੁਣ ਇਹਨਾਂ ਦੇ ਰਿਸ਼ਤੇਦਾਰ ਨੇ ਜਿਹੜੇ ਮੀਆਂ ਪਿੰਡ ਮੀਆਂ ਸਿੰਘ ਵਾਲਾ, ਉਹ ਅੱਜ ਜਾ ਰਿਹਾ ਜੀ ਲੱਕੜ ਦਾ ਸਮਾਨ, ਉਹ ਕੋਠੀ ਹਲੇ ਬਣ ਰਹੀ ਹੈ, ਉਹਦੇ ਵਿੱਚ ਸਾਰਾ ਸਮਾਨ ਜਿਹੜਾ ਪਲਾਈਬੋਰਡ, ਕੁੰਡੇ ਕਬਜੇ ਜਾਣਗੇ ਜੀ, ਉਹ ਵੀ ਆਪਣੀ ਦੁਕਾਨ ਤੋਂ ਹੀ ਜਾਣਗੇ ਸਾਰੇ ਇਹਨਾਂ ਦੇ ਸਾਰੇ।
ਜੀ। ਦੋਸਤੋ, ਜਿਵੇਂ ਕਿ ਵਿਕਾਸ ਕੁਮਾਰ ਬੱਬੂ ਜੀ ਨੇ ਦੱਸਿਆ ਵੀ ਪਹਿਲਾਂ ਇਹਨਾਂ ਨੇ ਕੋਠੀ ਪਾਈ ਹੈ, ਹੁਣ ਇਹਨਾਂ ਦੇ ਰਿਸ਼ਤੇਦਾਰ ਪਾ ਰਹੇ ਨੇ। ਇਹਨਾਂ ਨੇ ਹਰੇਕ ਵੀਡੀਓ ਦੇ ਵਿੱਚ ਕਿਹਾ ਹੋਇਆ ਵੀ ਕੋਠੀ ਦਾ ਜਿਹੜਾ ਵੀ ਸਮਾਨ ਕਸਟਮਰ ਇਹਨਾਂ ਤੋਂ ਲੈ ਕੇ ਜਾਊਗਾ, ਉਹ ਸਾਰਾ ਸਮਾਨ ਹੋਲਸੇਲ ਰੇਟਾਂ ਤੇ ਹੋਊਗਾ। ਸਮਾਨ ਦੀ ਜਿਹੜੀ ਪਹੁੰਚ ਹੈ ਕੋਠੀ ਤੱਕ ਫ੍ਰੀ ਹੋਊਗੀ, ਕੋਈ ਉਹਦਾ ਤੇਲ ਦਾ ਖਰਚਾ ਨਹੀਂ, ਕੋਈ ਗੱਡੀ ਦਾ ਖਰਚਾ ਨਹੀਂ। ਇਸੇ ਕਰਕੇ ਲੋਕ ਇਹਨਾਂ ਨਾਲ ਜੁੜੇ ਹੋਏ ਨੇ, ਇਹਨਾਂ ਤੋਂ ਕੋਠੀਆਂ ਦਾ ਸਮਾਨ ਲੈ ਕੇ ਜਾਂਦੇ ਨੇ। ਬਾਕੀ ਜਿੰਨਾ ਵੀ ਸਮਾਨ ਇਹਨਾਂ ਕੋਲੋਂ ਮਿਲਦਾ ਹੈ, ਸਾਰਾ ਸਮਾਨ ਬ੍ਰਾਂਡ ਕੰਪਨੀ ਦਾ ਹੁੰਦਾ ਜੀ, ਕੋਈ ਦੇਸੀ ਨਹੀਂ ਹੁੰਦਾ। ਫੁੱਲ ਗਾਰੰਟੀ ਦਿੰਦੇ ਨੇ, ਜਿਵੇਂ ਇਮਾਰਤੀ ਲੱਕੜ ਹੈ, ਲਾਈਫ ਟਾਈਮ ਦੀ ਗਾਰੰਟੀ ਹੈ, ਚੁਗਾਠਾਂ ਨੇ 25 ਸਾਲਾਂ ਦੀ ਗਾਰੰਟੀ ਹੈ, ਲਾਈਫ ਟਾਈਮ ਦੀ ਗਾਰੰਟੀ ਵਾਲੀ ਵੀ ਚੁਗਾਠ ਹੈ। ਕੋਈ ਇਹੋ ਜਿਹੀਆਂ ਪਲਾਈਆਂ ਨੇ ਜਿਨ੍ਹਾਂ ਦੀ ਲਾਈਫ ਟਾਈਮ ਦੀ ਗਾਰੰਟੀ ਵੀ ਹੈ, 20 ਸਾਲ ਦੀ ਗਾਰੰਟੀ ਵੀ ਹੈ, 25 ਸਾਲ ਦੀ ਗਾਰੰਟੀ ਵੀ ਪਲਾਈਆਂ ਦੀ ਹੈਗੀ ਹੈ। ਬਕਾਇਦਾ ਕੰਪਨੀਆਂ ਸਰਟੀਫਿਕੇਟ ਦਿੰਦੀਆਂ ਨੇ ਗਾਰੰਟੀ ਦਾ ਵੀ ਜੇ ਤੁਹਾਡੀ ਪਲਾਈ, ਲੱਕੜ, ਚੁਗਾਠਾਂ ਖਰਾਬ ਹੋ ਜਾਣ ਤਾਂ ਕੰਪਨੀ ਲੇਬਰ ਦੇ ਪੈਸੇ ਵੀ ਨਾਲ ਦੇਊਗੀ। ਤੇ ਹੁਣ ਆਪਾਂ ਗੱਲ ਕਰਾਂਗੇ ਜੀ ਸਰਦਾਰ ਕੁਲਦੀਪ ਸਿੰਘ ਜੀ ਨਾਲ। ਹਾਂ ਸਰ, ਕੀ ਹਾਲ ਚਾਲ ਹੈ?
ਠੀਕ ਠਾਕ, ਵਧੀਆ।
ਠੀਕ ਹੋ?
ਵਧੀਆ ਵਧੀਆ।
ਤੁਸੀਂ ਇਹਨਾਂ ਦੀ ਵੀਡੀਓ ਦੇਖ ਕੇ ਆਏ ਸੀ ਇਹਨਾਂ ਕੋਲੇ ਸਮਾਨ ਲੈਣ ਵਾਸਤੇ।
ਹਾਂਜੀ।
ਤੇ ਇਹਨਾਂ ਦੇ ਜਿਹੜੇ ਰੇਟ ਹੈ ਤੁਹਾਨੂੰ ਬਿਲਕੁਲ ਜੈਨੂਇਨ ਲੱਗੇ?
ਹਾਂ, ਜੈਨੂਅਨ ਲੱਗੇ ਜੀ।
ਕੋਈ ਤੁਹਾਨੂੰ ਇਹ ਤਾਂ ਨਹੀਂ ਲੱਗਿਆ ਵੀ ਜ਼ਿਆਦਾ ਰੇਟ ਲਾਏ ਨੇ?
ਨਹੀਂ ਨਹੀਂ।
ਮਨ ਨੂੰ ਤੁਹਾਡੇ ਨੂੰ ਤਸੱਲੀ ਹੈ?
ਹਾਂ, ਤਸੱਲੀ ਹੈ।
ਅੱਗੇ ਤੁਸੀਂ 10 ਬੰਦਿਆਂ ਨੂੰ ਹੋਰ ਵੀ ਦੱਸੋਗੇ ਵੀ ਭਾਈ ਮੈਂ ਆਪਦੀ ਕੋਠੀ ਦਾ ਸਮਾਨ ਲੈ ਕੇ ਗਿਆ ਸੀ ਹੋਲਸੇਲ ਰੇਟਾਂ ਤੇ, ਹੁਣ ਮੈਂ ਆਪਦੇ ਰਿਸ਼ਤੇਦਾਰਾਂ ਨੂੰ ਵੀ ਸਿਫਾਰਿਸ਼ ਪਾਈ ਹੈ ਵੀ ਸਮਾਨ ਹੈ ਜਿਹੜਾ ਗੁਰੂ ਕਿਰਪਾ ਟਿੰਬਰ ਸਟੋਰ ਤੋਂ ਹੀ ਲੈ ਕੇ ਆਉਣਾ ਹੈ, ਤਾਂ ਕਿ ਸਮਾਨ ਵੀ ਵਧੀਆ ਮਿਲੇ, ਰੇਟ ਵੀ ਘੱਟ ਹੋਣ ਤੇ ਜੈਨੂਅਨ ਹੋਵੇ, ਗਾਰੰਟੀ ਵਾਲਾ ਸਮਾਨ।
ਹਾਂ ਹਾਂ। ਹਾਂਜੀ। ਹਾਂਜੀ। ਠੀਕ ਹੈ।
ਤਾਂ ਦੋਸਤੋ, ਸਰਦਾਰ ਕੁਲਦੀਪ ਸਿੰਘ ਜੀ ਹੁਣ ਆਪਦੇ ਆਪ ਦੱਸਣਗੇ ਵੀ ਸਮਾਨ ਇਹਨਾਂ ਨੂੰ ਕਿਵੇਂ ਲੱਗਿਆ, ਵਧੀਆ ਲੱਗਿਆ, ਰੇਟ ਕਿਵੇਂ ਲੱਗੇ। ਦੱਸੋ ਸਰ ਕੈਮਰੇ ਸਾਹਮਣੇ।
ਹਾਂ ਜੀ, ਸਮਾਨ ਆਪਾਂ ਨੂੰ ਵਧੀਆ ਲੱਗਿਆ ਜੀ। ਆਪਾਂ ਵੀਡੀਓ ਦੇਖ ਕੇ ਪਹਿਲੀ ਵਾਰ ਆਏ ਸੀ, ਵੀਡੀਓ ਦੇਖ ਕੇ ਔਰ ਸਮਾਨ ਲੈ ਕੇ ਗਏ ਹਾਂ ਆਪਾਂ। ਇਹ ਮਿਸਤਰੀ ਨੇ ਆਪਣੇ ਕੋਲੇ ਕੰਮ ਕਰਿਆ ਇਹਨਾਂ ਨੇ, 10 ਕੁ ਦਿਨਾਂ ਦਾ ਕੰਮ ਰਹਿ ਗਿਆ, ਕੋਠੀ ਕੰਪਲੀਟ ਹੋ ਗਈ ਲਗਭਗ। ਕੰਮ ਸਾਰਾ ਆਪਾਂ ਨੂੰ ਸਮਾਨ ਜੋ ਵੀ ਗਿਆ, ਸੈਂਸਰੀ ਦਾ ਗਿਆ, ਲੱਕੜ ਗਈ ਆ, ਕਬਜ਼ੇ ਕੁੰਡੇ ਗਏ ਨੇ ਸਾਰੇ। ਪਹੁੰਚ ਹੋਈ ਆ ਫ੍ਰੀ ਆਪਣੀ, ਆਪਾਂ ਨੂੰ ਕੋਈ ਟੈਕਸ ਨਹੀਂ ਲੱਗਿਆ ਉਹਦਾ। ਇਹਨਾਂ ਨੇ ਆਪਣੇ ਪਹੁੰਚ ਕਰੀ ਆ, ਫੋਨ 'ਤੇ ਸਮਾਨ ਜਾਂਦਾ ਰਿਹਾ ਆਪਣਾ। ਬਾਕੀ ਦਾ ਸਮਾਨ ਦੇ ਵਿੱਚ ਕੋਈ ਕੰਪਲੇਂਟ ਨਹੀਂ ਹੈਗੀ, ਆਪਾਂ ਨੂੰ ਵਧੀਆ ਕੁਆਲਿਟੀ ਦਾ ਵਧੀਆ ਸਮਾਨ ਮਿਲਿਆ ਗਾ। ਕੋਈ ਉਹਦੇ ਵਿੱਚ ਠੱਗੀ ਚੋਰੀ ਵਾਲਾ ਕੋਈ ਇਹੋ ਜਿਹਾ ਕੰਮ ਨਹੀਂ ਹੈਗਾ ਵੀ ਆਪਾਂ ਨੂੰ ਮਗਰੋਂ ਕੋਈ ਕਿਸੇ ਤਰ੍ਹਾਂ ਦੀ ਦਿੱਕਤ ਆਊਗੀ। ਉਹ ਸਮਾਨ ਵਧੀਆ ਲੱਗਿਆ, ਮਿਸਤਰੀ ਨੂੰ ਵੀ ਵਧੀਆ ਲੱਗਿਆ, ਉਹਦੇ ਕਰਕੇ ਆਪਣੇ ਰਿਸ਼ਤੇਦਾਰੀ 'ਚ ਵੀ ਗਾਹਾਂ ਸਿਫਾਰਸ਼ ਪਾਈ ਔਰ ਉਹ ਸਮਾਨ ਬਾਹਰ ਗੱਡੀਆਂ 'ਚ ਲੋਡ ਵੀ ਹੋ ਰਿਹਾ ਉਹਦੇ ਕਰਕੇ। ਬਾਕੀ ਦਾ ਮਿਸਤਰੀ ਹੈਗੇ ਨੇ ਜਿਨ੍ਹਾਂ ਨੇ ਕੰਮ ਕਰਿਆ, ਕਿਵੇਂ ਕੀ ਕੁਆਲਿਟੀ ਇਹਦੀ ਜੀ।
ਤਾਂ ਦੋਸਤੋ, ਇੱਥੇ ਕੋਠੀਆਂ ਦਾ ਸਾਰਾ ਸਮਾਨ ਮਿਲਦਾ A to Z, ਸੂਈ ਤੋਂ ਲੈ ਕੇ ਸਲਾਈ ਤੱਕ, ਇੱਕੋ ਹੀ ਛੱਤ ਥੱਲੇ ਸਾਰਾ ਸਮਾਨ। ਚਾਹੇ ਤੁਸੀਂ ਡੈਕੋਰੇਸ਼ਨ ਦਾ ਸਮਾਨ ਲੈਣਾ ਹੈ, ਲੱਕੜ ਲੈਣੀ ਹੈ, ਪਲਾਈਆਂ ਲੈਣੀਆਂ, ਕੁੰਡੇ ਕਬਜ਼ੇ ਲੈਣੇ ਆ, ਕੋਈ ਵੀ ਤੁਸੀਂ ਸਮਾਨ ਕੋਠੀ 'ਚ ਡੈਕੋਰੇਸ਼ਨ ਦਾ, ਕੋਠੀ ਦਾ, ਕੱਪ ਬੋਰਡ ਦਾ ਸਮਾਨ ਲੈਣਾ ਹੋਵੇ ਤਾਂ ਸਕਰੀਨ ਦੇ ਉੱਤੇ ਨੰਬਰ ਦਿੱਤਾ ਹੋਇਆ ਜੀ, ਵਿਕਾਸ ਕੁਮਾਰ ਬੱਬੂ ਜੀ ਦਾਨੇਵਾਲੀਆ। ਤੇ ਇੱਕ ਆ ਮਿਸਤਰੀ ਜੀ ਨੇ, ਇਹਨਾਂ ਦੀ ਕੋਠੀ ਦਾ ਕੰਮ ਵੀ ਇਹ ਕਰ ਰਹੇ ਨੇ। ਜਿਹੜੇ ਰਿਸ਼ਤੇਦਾਰਾਂ ਦੀ ਕੋਠੀ ਪਾਈ ਹੈ, ਉਹਨਾਂ ਦਾ ਕੰਮ ਵੀ ਬਾਈ ਨੇ ਕੀਤਾ ਤੇ ਬਾਈ ਜੀ ਨੂੰ ਪੁੱਛਾਂਗੇ। ਦੋਸਤੋ, ਇਹ ਨੇ ਜੀ ਮਿਸਤਰੀ ਜਸਵੰਤ ਸਿੰਘ ਜੀ, ਇਹਨਾਂ ਦਾ ਪਿੰਡ ਹੈ ਨਰਿੰਦਰਪੁਰਾ। ਇਹ ਬਾਈ ਜੀਆਂ ਦੀ ਕੋਠੀ ਦਾ ਕੰਮ ਮਿਸਤਰੀ ਜੀ ਨੇ ਕੀਤਾ ਸੀ ਤੇ ਇਹਨਾਂ ਦੀ ਰਿਸ਼ਤੇਦਾਰਾਂ ਦੀ ਜਿਹੜੀ ਕੋਠੀ ਹੈ, ਉਹਨਾਂ ਦਾ ਕੰਮ ਵੀ ਇਹ ਮਿਸਤਰੀ ਜੀ ਕਰ ਰਹੇ ਨੇ। ਤਾਂ ਹੁਣ ਤੁਸੀਂ ਕੀ ਕਹਿਣਾ ਚਾਹੋਗੇ ਜੀ ਸਾਡੇ ਸਰੋਤਿਆਂ ਨੂੰ?
ਹਾਂਜੀ ਸਰ ਜੀ, ਅਸੀਂ ਸਾਗਵਾਨ ਦੀ ਲੱਕੜ ਦੀ ਟਰਾਈ ਬਹੁਤ ਜ਼ਿਆਦਾ ਕਰ ਚੁੱਕੇ ਸੀਗੇ, ਇਸ ਲਈ ਸਾਨੂੰ ਵਧੀਆ ਤੇ ਸਾਫ਼ ਸੁਥਰੀ ਲੱਕੜ ਤੇ ਰੇਟ ਬਹੁਤ ਹੀ ਘੱਟ ਵਧੀਆ ਦਾਨੇਵਾਲੀਆ ਟਿੰਬਰ ਸਟੋਰ ਤੋਂ ਮਿਲਿਆ ਜੀ।
ਤਾਂ ਦੋਸਤੋ, ਜਿਵੇਂ ਮਿਸਤਰੀ ਜੀ ਨੇ ਦੱਸਿਆ, ਕਿਉਂਕਿ ਮਿਸਤਰੀ ਜੀ ਨੂੰ ਪਰਖ ਹੁੰਦੀ ਹੈ ਵੀ ਲੱਕੜ ਕਿਹੜੀ ਮਾੜੀ ਹੈ, ਕਿਹੜੀ ਚੰਗੀ ਹੈ। ਇਹਨਾਂ ਨੇ ਦੱਸਿਆ ਵੀ ਅਸੀਂ ਬਹੁਤ ਜਗ੍ਹਾ ਤੇ ਟਰਾਈ ਕੀਤੀ ਸਾਗਵਾਨ ਦੀ ਲੱਕੜ ਦੀ, ਕਿਉਂਕਿ ਜਿਹੜੀ ਸਾਗਵਾਨ ਦੀ ਲੱਕੜ ਹੈ ਇਹ ਕੋਸਟਲੀ ਹੁੰਦੀ ਹੈ ਤੇ ਇਹਨਾਂ ਤੋਂ ਮਿਲਦੀ ਹੈ ਵਾਜਬ ਰੇਟਾਂ ਤੇ, ਹੋਲਸੇਲ ਰੇਟਾਂ ਤੇ। ਤਾਂ ਇਹ ਇਸ ਕਰਕੇ ਬੱਬੂ ਦਾਨੇਵਾਲੀਆ ਕੋਲੋਂ ਇਸ ਸ਼ੋਰੂਮ ਤੇ ਲੱਕੜ ਦਵਾਉਣ ਆਏ ਨੇ, ਪਹਿਲਾਂ ਵੀ ਦਵਾ ਕੇ ਲੈ ਕੇ ਗਏ ਸੀ। ਤੁਸੀਂ ਵੀ ਜੇਕਰ ਕਿਸੇ ਵੀ ਕੋਠੀ ਵਾਸਤੇ, ਸ਼ੋਰੂਮਾਂ ਵਾਸਤੇ, ਰੈਸਟੋਰੈਂਟਾਂ ਵਾਸਤੇ ਡੈਕੋਰੇਸ਼ਨ ਦਾ ਕੰਮ ਕਰਾਉਣਾ ਹੋਵੇ ਤਾਂ ਸਮਾਨ ਤੁਸੀਂ ਇੱਥੋਂ ਲੈ ਕੇ ਜਾਣਾ ਹੈ। ਰੇਟਾਂ ਦੀ ਟਰਾਈ ਦੀ ਜਿੱਥੋਂ ਮਰਜ਼ੀ ਕਰ ਲਿਓ, ਪੂਰੀ ਫੁੱਲ ਗਾਰੰਟੀ ਹੋਊਗੀ ਰੇਟਾਂ ਦੀ। ਖੁੱਲਾ ਚੈਲੰਜ ਹੈ ਰੇਟਾਂ ਦਾ ਵੀ ਇਹਨਾਂ ਨਾਲੋਂ ਘੱਟ ਰੇਟ ਕੋਈ ਵੀ ਨਹੀਂ ਦੇ ਸਕਦਾ ਜੀ ਆਲ ਪੰਜਾਬ ਦੇ ਵਿੱਚ, ਖੁੱਲਾ ਚੈਲੰਜ। ਤੇ ਜੇਕਰ ਤੁਸੀਂ ਕੋਠੀਆਂ ਦਾ ਕੱਪ ਬੋਰਡ ਦਾ ਕੰਮ ਕਰਾਉਣਾ ਤਾਂ ਮਿਸਤਰੀ ਜੀ ਬੈਠੇ ਨੇ ਜੀ, ਇਹਨਾਂ ਦਾ ਨੰਬਰ ਵੀ ਅਸੀਂ ਥੱਲੇ ਦੇ ਦਿਆਂਗੇ। ਤਾਂ ਦੋਸਤੋ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਵੀ ਵੀਡੀਓ ਤੁਸੀਂ ਕਿੱਥੋਂ ਕਿੱਥੋਂ, ਕਿਹੜੇ ਕਿਹੜੇ ਸ਼ਹਿਰ ਚੋਂ, ਕਿਹੜੀ ਕਿਹੜੀ ਸਟੇਟ ਚੋਂ, ਕਿਹੜੇ ਕਿਹੜੇ ਪਿੰਡ ਚੋਂ ਦੇਖ ਰਹੇ ਹੋ। ਤੁਹਾਨੂੰ ਬਹੁਤ ਹੀ ਅਸੀਂ ਜਲਦ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਦੋਸਤੋ। ਤਾਂ ਦੋਸਤੋ, ਹੁਣ ਤੁਹਾਨੂੰ ਅਸੀਂ ਸਾਰੀ ਲੋਕੇਸ਼ਨ ਦੱਸਾਂਗੇ ਜੀ ਗੁਰੂ ਕਿਰਪਾ ਟਿੰਬਰ ਸਟੋਰ ਦੀ। ਇਹ ਹੈ ਜੀ ਚੁਗਲੀ ਘਰ ਵਾਲਾ ਖੂਹ, ਚੁਗਲੀ ਘਰ ਦੇ ਨੇੜੇ ਪਿੰਡ ਵਾਲੀ ਸੜਕ ਤੇ।
ਤੇ ਹੁਣ ਆਪਾਂ ਇੱਥੋਂ ਚੁਗਲੀ ਘਰ ਤੋਂ ਸੱਜੇ ਪਾਸੇ ਮੁੜਾਂਗੇ ਜੀ। ਇਹ ਆਹ ਮੋੜ ਮੁੜ ਗਿਆ ਫਰਨੀਚਰ ਮਾਰਕੀਟ ਵੱਲ ਨੂੰ। ਇਹਨੂੰ ਕਹਿੰਦੇ ਨੇ ਜੀ ਫਰਨੀਚਰ ਮਾਰਕੀਟ। ਇਹ ਸਾਰੀ ਫਰਨੀਚਰ ਮਾਰਕੀਟ ਹੈ। ਇੱਥੇ ਬੈੱਡ ਬੁੱਡ ਬਣਦੇ ਨੇ ਜੀ ਸਾਰੇ, ਫਰਨੀਚਰ ਦਾ ਸਮਾਨ ਸਾਰਾ ਮਿਲਦਾ ਹੈ। ਤੇ ਇਸੇ ਸੜਕ ਦੇ ਉੱਤੇ ਹੀ ਖੱਬੇ ਪਾਸੇ 10 ਕੁ ਦੁਕਾਨਾਂ ਛੱਡ ਕੇ ਗੁਰੂ ਕਿਰਪਾ ਟਿੰਬਰ ਸਟੋਰ ਵਾਲਿਆਂ ਦਾ ਸ਼ੋਰੂਮ ਆਉਂਦਾ ਜੀ। ਇਹ ਆਹ ਸਾਹਮਣੇ ਦੇਖੋ, ਆਹ ਆ ਗਿਆ ਜੀ ਗੁਰੂ ਕਿਰਪਾ ਟਿੰਬਰ ਸਟੋਰ।